ਗਿੱਦੜਬਾਹਾ ਹਲਕੇ ਦੇ ਪਿੰਡ ਦੋਦਾ ਅਤੇ ਕੌਣੀ ਵਿੱਚ ਰਜਬਾਹਾ ਟੁੱਟਣ ਦੇ ਨਾਲ ਕਰੀਬ 100 ਏਕੜ ਤੋਂ ਵੱਧ ਕਣਕ ਦੀ ਫਸਲ ਪਾਣੀ ਵਿੱਚ ਡੁੱਬਣ ਨਾਲ ਖਰਾਬ ਹੋ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਦੱਸਿਆ ਕਿ ਸੂਏ ਦੇ ਵਿੱਚ ਰਾਤ ਸਮੇਂ ਅਚਾਨਕ ਪਾਣੀ ਆ ਗਿਆ ਅਤੇ ਓਵਰਫਲੋ ਹੋਣ ਕਾਰਨ ਦੋਦਾ ਅਤੇ ਕੌਣੀ ਦੇ ਵਿੱਚ ਟੁੱਟ ਗਿਆ, ਜਿਸ ਕਰਕੇ ਕੌਣੀ ਵਿੱਚ ਕਰੀਬ 70 ਏਕੜ ਤੋਂ ਵੱਧ ਅਤੇ ਦੋਦਾ ਵਿੱਚ 30 ਤੋਂ 35 ਏਕੜ ਕਣਕ ਦੀ ਫਸਲ ਪਾਣੀ ਵਿੱਚ ਡੁੱਬਣ ਦੇ ਨਾਲ ਖਰਾਬ ਹੋ ਗਈ। ਉਹਨਾਂ ਪ੍ਰਸ਼ਾਸਨ ਤੇ ਵੀ ਸਵਾਲ ਉਠਾਉਂਦਿਆਂ ਕਿਹਾ ਕਿ ਜਦੋਂ ਪਾਣੀ ਦੀ ਲੋੜ ਸੀ, ਉਦੋਂ ਤਾਂ ਸੂਏ ਵਿੱਚ ਪਾਣੀ ਨਹੀਂ ਛੱਡਿਆ ਗਿਆ, ਜਦੋਂ ਕਿ ਹੁਣ ਕਣਕ ਪੱਕਣ ਵਾਲੀ ਸੀ ਤਾਂ 2-3 ਦਿਨਾਂ ਤੱਕ ਵੱਢਣੀ ਸੀ ਤੇ ਹੁਣ ਸੂਏ ਦੇ ਵਿੱਚ ਅਚਾਨਕ ਪਾਣੀ ਛੱਡ ਦਿੱਤਾ, ਜਿਸ ਕਰਕੇ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਰਜਬਾਹੇ ਨੂੰ ਬੰਨ੍ਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਮੌਕੇ ਤੇ ਕੋਈ ਵੀ ਅਧਿਕਾਰੀ ਕਰਮਚਾਰੀ ਵਿਭਾਗ ਦਾ ਨਹੀਂ ਪਹੁੰਚਿਆ ਅਤੇ ਉਹਨਾਂ ਨੇ ਖੁਦ ਹੀ ਗੱਟੇ ਲਾ ਕੇ ਤੇ ਆਪਣੇ ਪੱਧਰ ਤੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਰਜਬਾਹੇ ਨੂੰ ਬੰਨ੍ਹਿਆ।
ਪਾਲੇ ਬਈ, ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਨਾਲ ਜੀ?
ਇਹ ਜੀ ਕਰੀਬ ਅੰਦਾਜ਼ਾ ਹੈ 70-80 ਕਿੱਲਿਆਂ 'ਚ ਪਾਣੀ ਫਿਰ ਗਿਆ ਹੋਣਾ ਜੀ।
ਤੇ ਕਿਹੜਾ ਰਜਬਾਹਾ ਤੇ ਕਾਰਨ ਕੀ ਬਣਿਆ ਇਹਦਾ ਜੀ?
ਇਹ ਦੋਦਾ ਰਜਬਾਹਾ ਜੀ। ਕਾਰਨ ਇਹ ਓਵਰਫਲੋ ਹੋ ਗਿਆ ਜੀ ਜ਼ਿਆਦੇ। ਕੱਲ ਇੱਕ ਮੌਸਮ ਜਿਹਾ ਖਰਾਬ ਸੀ, ਇੱਕ ਸਵਾਰਿਆ ਨਹੀਂ ਗਿਆ ਜੀ ਸੂਆ ਲੰਬੇ ਟਾਈਮ ਤੋਂ। ਅਸੀਂ ਤਾਂ ਇਹ ਵਿਭਾਗ ਦੀ ਅਣਗਹਿਲੀ ਮੰਨਦੇ ਜੀ, ਉਹਨਾਂ ਨੇ ਦੇਖਿਆ ਹੀ ਨਹੀਂ ਵੀ ਉਹਨੂੰ ਲੋੜ ਹੈ ਨਹੀਂ ਗੀ।
ਪਹਿਲਾਂ ਬੰਦ ਸੀ ਜਮਾਂ।
ਕੱਲ ਨੂੰ ਕਮੈਂਡ ਚੱਲਣ ਵਾਲੀ ਸਿਹਤ ਖੇਤ 'ਚ ਤਾਂ, ਤੇ ਫਿਰ ਪਾਣੀ ਤਾਂ ਕਿਹਨੇ ਲਾਉਣਾ ਸੀ ਬਾਈ, ਮੌਕੇ ਤਾਂ ਬੰਦ ਹੀ ਸੀ। ਬਾਕੀ ਸਾਨੂੰ ਤਾਂ ਇਹ ਬੜਾ ਹੈ ਯਾਰ ਵੀ ਜਦੋਂ ਲੋੜ ਸੀ ਇਸ ਵਾਰ ਨਾ, ਇਸ ਸੀਜ਼ਨ 'ਚ ਕਣਕ ਦੇ, ਤੇ ਸੂਆ ਸਵਾਰ ਕੇ ਵਗਿਆ ਹੀ ਨਹੀਂ।
ਉਹ ਤੋਂ ਬਾਅਦ ਪਾਣੀ ਆਇਆ ਨਹੀਂ ਚੰਗੀ ਤਰ੍ਹਾਂ?
ਬਹੁਤ ਚੰਗੀ ਤਰ੍ਹਾਂ ਨਹੀਂ ਆਇਆ। ਐਵੇਂ ਹਿੰਮਤ ਵਾਲੇ ਬੰਦੇ ਕੋਈ ਦੋ ਪਾਣੀ ਲਾ ਗਏ ਹੋਣ ਕੱਸੀ ਦੇ, ਤੇ ਆਮ ਤਾਂ ਇੱਕ ਹੀ ਲੱਗਿਆ ਨਹੀਂ, ਜ਼ਿਆਦਾ ਦੋ ਤਿੰਨ ਪਾਣੀ ਮੋਟਰਾਂ ਦੇ ਲੱਗੇ।
ਤੇ ਕੋਈ ਮੌਕੇ ਤੇ ਮਹਿਕਮੇ ਵਾਲੇ ਪਹੁੰਚੇ ਬਈ, ਕੋਈ ਇਰੀਗੇਸ਼ਨ ਡਿਪਾਰਟਮੈਂਟ
ਕੋਈ ਨਹੀਂ ਆਇਆ ਬਾਈ।
ਕੋਈ ਨਹੀਂ ਆਇਆ ਜੀ।
ਤੁਹਾਡੇ ਪ੍ਰੈਸ ਵਾਲੇ ਤਾਂ ਜ਼ਰੂਰ ਭਰਾ ਚਾਰ ਆਏ ਸੀ, ਉਹਨਾਂ ਨਾਲ ਹੀ।
ਅੱਛਾ, ਉਹ ਮਹਿਕਮੇ ਵਾਲਾ ਕੋਈ ਨਹੀਂ ਆਇਆ?
ਕੋਈ ਨਹੀਂ।
ਤੇ ਆਪ ਹੀ ਬੰਨਿਆ ਇਹ ਸਾਰਾ ਤੁਸੀਂ?
ਹਾਂ, ਪਿੰਡ ਸਾਰਾ ਇਕੱਠਾ ਸੀਗਾ ਇੱਥੇ।
ਤੇ ਡਿਪਾਰਟਮੈਂਟ ਵੱਲੋਂ ਕੋਈ ਨਹੀਂ ਆਇਆ ਹੈ ਮੌਕੇ ਤੇ?
ਕੋਈ ਨਹੀਂ ਆਇਆ ਬਾਈ।
ਤੇ ਪਟਵਾਰੀ ਸਾਹਿਬ ਵਗੈਰਾ ਪਹੁੰਚੇ ਦੂਜੇ ਗੁਰਦੁਆਰੇ?
ਪਟਵਾਰੀ ਦਾ ਵਿਚਾਰਾ ਇੱਥੇ ਰਿਹਾ ਹਾਜ਼ਰ, ਪਟਵਾਰੀ ਦਾ ਗੱਟੇ ਵਿੱਚ ਚਕਾਏ।
ਅੱਛਾ, ਨਾਲ ਚਕਾਏ ਹੈ।
ਚਲੋ, ਉਹ ਤਾਂ ਫਿਰ ਪਰਿਵਾਰਕ ਵਾਲੀ ਗੱਲ ਬਣ ਜਾਂਦੀ ਨਾ ਬਾਈ ਯਾਰ ਉਹਨਾਂ ਨਾਲ, ਹਨਾ। ਚੰਗੇ ਬੰਦੇ ਵਿਚਾਰੇ ਬਾਈ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਬੂਟਾ ਸਿੰਘ ਆ ਜੀ।
ਤੇ ਕੀ ਗੱਲ ਬਣ ਗਈ ਜੀ?
ਬਸ ਜੀ, ਬੰਦ ਸੀਗਾ ਸੂਆ, ਅਚਾਨਚੱਕ ਛੱਡਤਾ ਜ਼ਿਆਦੇ।
ਅੱਛਾ।
ਪਹਿਲਾਂ ਮੋਟਰਾਂ ਨਾਲ ਲਾਇਆ ਆ, ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਸੀ, ਉਦੋਂ ਫੁੱਲ ਛੱਡਤਾ ਕਰਕੇ।
ਪਹਿਲਾਂ ਆਇਆ ਨਹੀਂ ਪਾਣੀ?
ਜਮਾਂ ਨਹੀਂ ਛੱਡਿਆ ਜਮਾਂ।
ਮਾਨ ਸਾਹਿਬ ਤਾਂ ਟੇਲਾਂ ਤੱਕ ਪਾਣੀ ਪਹੁੰਚ ਗਿਆ।
ਕੋਈ ਹਾਂ, ਮਾਨ ਸਾਹਿਬ ਉੱਥੇ ਬੈਠਾ ਹੀ ਆਖੀ ਜਾਂਦਾ ਜੀ।
ਉੱਥੇ ਬੈਠੇ ਆਖੀ ਜਾਂਦੇ ਸੀ, ਜਾ ਵੜਿਆ।
ਤੇ ਪਹੁੰਚਿਆ ਨਹੀਂ ਹੈ?
ਨਾ ਜੀ ਨਾ।
ਤੇ
ਪਹਿਲਾਂ ਬੰਦ ਹੁੰਦਾ ਜੀ, ਨਾ ਕਿਸੇ ਨੇ ਸਵਾਰਿਆ, ਜਿਉਂ ਇਹ 5 ਸਾਲ ਹੋ ਗਏ ਆ। ਜਮਾਂ ਕਿਸੇ ਨੇ ਵੀ।
ਧਿਆਨ ਹੀ ਨਹੀਂ ਮਾਰਿਆ?
ਨਾ।
5 ਸਾਲ ਤਾਂ ਬਹੁਤ ਹੋ ਗਏ ਬਈ।
ਤੇ ਟੋਕਾਂ ਵੇਖ ਲੈ ਸਾਰੇ ਆ, ਉੱਥੋਂ ਧੂੜਕੋਟ ਦੇ ਰਾਹ ਤੋਂ ਲੈ ਕੇ ਤੇ ਸਾਰੇ ਮਤਲਬ 10 ਟੋਕਾਂ ਹੋਣਗੀਆਂ ਕੱਚੀਆਂ, ਕਿਸੇ ਨੇ ਪੱਕੀ ਨਹੀਂ।
ਉਵੇਂ ਪੱਕੀ ਨਹੀਂ ਕਰੀ ਮੁੜ ਕੇ, ਜਿੱਥੇ ਟੁੱਟ ਗਿਆ ਉਵੇਂ ਆਪ ਹੀ।
ਉਵੇਂ ਪੰਗਾ ਜੀ ਸਾਰਾ।
ਤੇ ਆਪ ਹੀ ਬੰਨੀ ਬੰਨੀਆਂ ਨੇ ਫਿਰ?
ਆਪ ਬੱਧਿਆ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ ਜੀ, ਫੇਰ ਬੱਧਾ।
ਉਹ ਤਾਂ ਅਫਸਰ ਪਿੰਡਾਂ ਚ ਆਉਂਦੇ ਆ ਗੱਲਬਾਤ ਸੁਣਨ ਵਾਸਤੇ।
ਕੋਈ ਅਫਸਰ ਨਹੀਂ ਆਇਆ ਜੀ ਇੱਥੇ ਸਾਡੇ ਕੋਲ ਤਾਂ।
ਕਿਸੇ ਨੇ ਗੱਲ ਨਹੀਂ ਸੁਣੀ ਜੀ।
ਕੋਈ ਗੱਲ ਨਹੀਂ ਸੁਣੀ।
ਤੇ ਕਿੰਨੇ ਕਿੰਨੇ ਏਕੜ ਵਾਹਣ ਸੀਗਾ ਬਈ ਟੋਟਲ ਜਿਹੜਾ ਖਰਾਬ ਹੋ ਗਿਆ? ਤੁਹਾਡਾ ਕਿੰਨਾ ਸੀ?
ਸਾਡਾ ਜੀ 12 ਕਿੱਲੇ ਥਾਂ ਹੁਣ ਉਧਰ ਹਨਾ?
ਹਾਂ, 12।
12 ਇਹਦਾ, 12 ਸਾਡਾ ਜੀ।
12 ਕਿੱਲੇ ਮੇਰਾ ਹੋਊਗਾ ਜੀ, ਗੁਰਮੇਲ ਸਿੰਘ ਦਾ।
ਤੇ ਹੋਊਗਾ 70 80 ਕਿੱਲਾ ਪਾਣੀ ਗਾਂਹ ਤੇ ਜਾਵੜਾ।
ਤੇ ਹੁਣ ਕਿੰਨੇ ਕੁ ਦਿਨਾਂ ਤੱਕ ਜਾ ਵੜਿਆ ਪਛੇਤਾ ਵੱਢਿਆ ਜਾਊਗਾ ਲੱਗਦਾ ਵੀ ਉਹ?
ਘੱਟੋ ਘੱਟ 15 ਦਿਨ ਜੀ।
15 ਦਿਨ ਤਾਂ ਮੰਨੋ ਜੀ, 8 ਦਿਨ ਤਾਂ ਪਾਣੀ ਨਹੀਂ ਸੁੱਕਦਾ ਜੀ।
8-10 ਦਿਨ ਦਾ ਪਾਣੀ ਸੁੱਕਦਾ।
ਹਾਂ, ਨੀਵੇਂ ਥਾਵਾਂ 'ਚ ਨਾ 8 ਦਿਨ ਨਹੀਂ ਹਾਂ।
ਮੰਗ ਵੀ ਆ, ਮੰਗ ਵੀ ਸਾਡੀ।
ਤੇ ਬਈ ਜਿਵੇਂ ਅੱਗੇ ਵੀ ਨੁਕਸਾਨ ਹੋਇਆ ਇਸ ਇੱਥੇ ਪਾਸੇ ਹਨਾ, ਹੁੰਦਾ ਰਹਿੰਦਾ?
ਹੁੰਦਾ ਹੀ ਹੋਇਆ, ਆਈ ਵਾਰੀ ਹੁੰਦਾ ਜੀ।
ਅੱਗੇ ਵੀ ਹੋਇਆ?
ਹਾਂ, ਕੋਈ ਇੱਥੇ ਕੋਈ ਨੀ, ਨਾ ਕੋਈ ਦਿੰਦਾ ਮਹਿਕਮਾ ਕੋਈ, ਨਾ ਕੋਈ ਸੁਣਦਾ ਆ ਕੇ। ਅਸੀਂ ਆ ਟੋਕਾਂ ਹੀ ਪੱਕੀਆਂ ਮੰਗਦੇ ਆ, ਟੋਕਾਂ ਵੀ ਨਹੀਂ ਕਰਦੇ ਜੀ।
ਸੂਆ ਤਾਂ ਰਹਿਣ ਦੇ ਵੀ ਟੋਕਾ ਹੀ ਕਰ ਦਿਓ।
ਟੋਕਾਂ ਹੀ ਕਰ ਦਿਓ, ਸੂਆ ਤਾਂ ਨਾ ਸਵਾਰੋ ਚੱਲ।
ਤੇ ਕੋਈ ਡਿਪਾਰਟਮੈਂਟ ਬੰਨਿਓ?
ਕੋਈ ਜੀ ਨਹੀਂ ਆਇਆ ਇੱਥੇ ਜੀ।
ਫੋਨ ਫਾਨ ਤਾਂ ਕਰਿਆ ਹੀ ਹੋਣਾ।
ਫੋਨ ਕਰ ਕਰ ਤੜਕੇ ਦੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਹੈਂ?
ਆਪ ਜਾ ਕੇ।
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ, ਉੱਥੋਂ ਪੱਟੀ ਤੋਂ ਕਰਕੇ ਆਏ ਆ ਜਮਾਂ ਇਹ ਬੰਦੇ।
ਆਪ ਕਰਨ ਗਏ ਆ, ਫੋਨ ਫਾਨ ਤੇ ਕੋਈ ਗੱਲ ਨਹੀਂ ਸੁਣੀ?
ਨਾ ਨਾ ਜੀ।
ਇਹ ਤਾਂ ਜਮਾਂ ਧੱਕਾ ਹੀ ਹੈ ਫਿਰ ਬਈ ਇਹ ਤਾਂ, ਹੈਂ?
ਗੱਟੇ ਲਾ ਕੇ ਬੰਦ ਕਰਕੇ ਆਏ ਆ। ਹਾਂ, ਸਾਰੇ ਮੋਘੇ ਬੰਦ ਸੀ, ਕੋਈ ਇੱਥੇ ਕੁਛ ਨਹੀਂ ਆਇਆ।
ਧੱਕਾ ਕੀ ਹੋਊਗਾ ਜੀ? ਸਾਰੇ ਮੋਘੇ ਬੰਦ ਸੀਗੇ ਜੀ ਇੱਕ ਵਾਢਿਓ।
ਅੱਛਾ, ਠੀਕ ਹੈ। ਵੀਰ, ਕੀ ਨਾਮ ਹੈ ਬਈ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਪਾਣੀ ਦੇ ਨਾਲ ਇਹਦਾ?
ਇਹ ਬਈ ਜੀ 35-36 ਕਿੱਲੇ ਆ ਜਿਨ੍ਹਾਂ ਦੇ ਵਿੱਚ ਪਾਣੀ ਫਿਰਦਾ ਜੀ। ਇਹ ਡੁੱਬ ਚੁੱਕੀ ਹੈ, ਪਹਿਲਾਂ ਹਨੇਰੀ ਦੀ ਮਾਰ ਚ ਆਈ ਹੈ, ਗੜਿਆਂ ਦੀ ਮਾਰ ਚ ਆਈ ਹੈ। 10-15 ਮਣ ਦਾ ਨੁਕਸਾਨ ਪਹਿਲਾਂ ਹੋ ਚੁੱਕਿਆ ਕਿਸਾਨਾਂ ਦਾ। ਹੁਣ ਕਣਕ ਆ ਜਿਹੜੀ ਉਹ ਥੱਲੇ ਵਿਛੀ ਹੋਈ ਵੀ ਸੀ, ਉੱਪਰ ਪਾਣੀ ਦੇ ਵਿੱਚ ਡੁੱਬ ਗਈ ਆ। ਬਿਲਕੁਲ ਇਹਦਾ 70-80% ਨੁਕਸਾਨ ਹੈ ਇਸ ਜ਼ਿਮੀਂਦਾਰ ਦਾ ਜੀ। ਸੂਏ ਦੇ ਵਿੱਚ ਇਹ ਤੋਂ ਪਹਿਲਾਂ ਪਾਣੀ ਆਇਆ ਨਹੀਂ ਬਈ, ਨਾ ਝੋਨੇ ਵੇਲੇ ਪਾਣੀ ਆਇਆ। ਉਸ ਟਾਈਮ ਵੀ ਲੋਕਾਂ ਨੇ ਆਪਦੇ ਜਨਰੇਟਰ ਚਲਾ ਕੇ, ਟਰੈਕਟਰ ਚਲਾ ਕੇ ਪਾਣੀ ਲਾਇਆ, ਝੋਨਾ ਪਾ ਲਿਆ। ਉਸ ਤੋਂ ਬਾਅਦ ਕਣਕ ਬੀਜੀ, ਕਣਕ ਦੀ ਵੀ ਕੋਰ ਲਾਉਣ ਲਈ ਵੀ ਨਹੀਂ ਪਾਣੀ ਆਇਆ।
ਅੱਛਾ, ਕਣਕ ਦੀ ਕੋਰ ਵੀ ਨਹੀਂ ਲੱਗੀ?
ਨਹੀਂ ਨਹੀਂ, ਕੋਰ ਵੀ ਨਹੀਂ ਲੱਗੀ ਗੀ। ਹੁਣ ਪਾਣੀ ਆਇਆ, ਉਹ ਵੀ ਓਵਰਫਲੋ ਆਇਆ, ਬਿਨਾਂ ਦੱਸੇ ਤੇ ਬਿਨਾਂ ਸੂਚਿਤ ਕੀਤੇ ਹੋਏ ਪਾਣੀ ਛੱਡਿਆ ਗਿਆ। ਰਾਤ ਨੂੰ ਪਾਣੀ ਛੱਡਿਆ ਗਿਆ, ਓਵਰਫਲੋ ਹੋ ਕੇ ਜਿਹੜਾ ਸੂਆ ਅੱਗੇ ਨਹੀਂ ਗਿਆ ਤੇ ਉਹ ਟੁੱਟ ਗਿਆ। ਇਹਦੇ ਵਿੱਚ ਹੀ ਗੱਠਾਂ ਵੀ, ਇਹਦੇ ਵਿੱਚ ਗੰਦ ਇੰਨਾ ਸਿੱਟਿਆ ਗਿਆ, ਇਹਦੇ ਵਿੱਚ ਪਰਾਲੀ ਦੀਆਂ ਗੱਠਾਂ ਵੀ ਆਈਆਂ। ਬਿਲਕੁਲ ਸਫਾਈ ਦਾ ਕੋਈ ਧਿਆਨ ਨਹੀਂ ਦੇ। ਤੁਸੀਂ ਦੇਖੋ ਕਿੰਨਾ ਇਹਦੇ ਵਿੱਚ ਘਾਹ ਉੱਗਿਆ ਹੋਇਆ ਹੈ, ਪਾਣੀ ਨਹੀਂ ਲੰਘ ਸਕਦਾ। ਇੱਥੇ ਮੇਟ ਵੀ ਆ ਕੇ ਬੈਠਦਾ, ਉਸਨੇ ਵੀ ਨਹੀਂ ਜਾਣਕਾਰੀ ਦਿੱਤੀ ਵੀ, ਜੋ ਸੂਏ ਦੇ ਟੇਲਾਂ ਤੇ ਆ ਕੇ ਚੈੱਕ ਕਰਦੇ ਆ ਪੜਤਾਲ, ਉਹਨਾਂ ਨੇ ਵੀ ਨਹੀਂ ਜਾਣਕਾਰੀ ਦਿੱਤੀ ਆ ਕੇ ਵੀ ਸੂਆ ਅੱਗੇ ਪਾਣੀ ਜਾ ਨਹੀਂ ਸਕਦਾ ਕਿਉਂਕਿ ਬੰਦ ਹੋਇਆ ਵਾ। ਬਿਨਾਂ ਜਾਣਕਾਰੀ ਦਿੱਤੀ ਤੋਂ ਹੀ ਛੱਡਤਾ, ਜਿਸ ਕਾਰਨ ਇਹ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ।
ਤੇ ਪਾਣੀ ਵੈਸੇ ਉਹ ਵਗਦਾ ਰਹਿੰਦਾ ਲਗਾਤਾਰ ਇਹ?
ਨਹੀਂ ਨਹੀਂ, ਪਾਣੀ ਵਾਟਰ ਵਰਕਸ ਲਈ ਵੀ ਨਹੀਂ ਆਉਂਦਾ ਇਹਦੇ ਵਿੱਚ।
ਅੱਛਾ।
ਇੰਨਾ ਵੀ ਨਹੀਂ ਆਉਂਦਾ ਬਈ, 3 ਇੰਚ ਵੀ ਨਹੀਂ ਆਉਂਦਾ, 4 ਇੰਚ ਵੀ ਨਹੀਂ ਪਾਣੀ ਆਉਂਦਾ। ਇਹ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਜਾਣਬੁੱਝ ਕੇ ਫਸਲਾਂ ਖਰਾਬ ਕਰਨ ਲਈ ਛੱਡਿਆ ਗਿਆ।
ਤੇ ਜਿਵੇਂ ਭਗਵੰਤ ਮਾਨ ਕਹਿੰਦੇ ਸੀ ਟੇਲਾਂ ਤੱਕ ਪਾਣੀ ਪਹੁੰਚਦਾ, ਉਹ ਤਾਂ ਦੇ ਬੜੇ ਦਾਅਵੇ ਦੂਵੇ ਕਰੀ ਜਾਂਦੇ ਆ ਤੇ।
ਸਰ, ਅੱਜ ਪਹੁੰਚਾ ਹੀ ਦਿੱਤਾ ਜੀ।
ਇਹ ਤਾਂ ਕਣਕਾਂ ਮਾਰਨ ਵਾਸਤੇ ਪਹੁੰਚਿਆ।
ਕਣਕਾਂ ਮਾਰਨ ਵਾਸਤੇ। ਇੱਕ 13 ਅਪ੍ਰੈਲ ਤੱਕ ਕੋਈ ਮਸ਼ੀਨ ਨਹੀਂ ਚੱਲਦੀ ਗੀ। ਜਿਵੇਂ ਦਾ ਭਗਵੰਤ ਮਾਨ ਵੀ ਜ਼ਿਮੀਂਦਾਰਾਂ ਦਾ ਮੁੰਡਾ, ਉਸ ਨੂੰ ਇਹ ਜਾਣਕਾਰੀ ਨਹੀਂ ਵੀ 13 ਅਪ੍ਰੈਲ ਨੂੰ ਹਜੇ ਵਾਢੀ ਸ਼ੁਰੂ ਨਹੀਂ ਹੋਈ, ਮੰਡੀ ਦੇ ਵਿੱਚ ਇੱਕ ਢੇਰ ਵੀ ਨਹੀਂ ਆਇਆ। ਤਾਂ ਬਿਨਾਂ ਦੇਖੋ ਵੀ ਕਣਕ ਵੱਢਣ ਵਾਲੀ ਹੈ ਸਾਰੀ ਕਿਸਾਨਾਂ ਦੀ, ਤਾਂ ਇਹਨਾਂ ਨੇ ਪਾਣੀ ਛੱਡ ਦਿੱਤਾ ਗਿਆ।
ਕੀ ਮੰਗ ਹੈ ਪ੍ਰਸ਼ਾਸਨ ਤੋਂ ਜੀ?
ਮੰਗ ਇਹ ਹੈ ਜੀ, ਜਿਨ੍ਹਾਂ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਜੀ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਵੀਰ, ਕੀ ਨਾਮ ਹੈ ਬਾਈ?
ਬਾਈ ਕਰਮਜੀਤ ਸਿੰਘ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸੂਏ ਨਾਲ?
ਬਾਈ ਸੂਏ ਨਾਲ 20-25 ਕਿੱਲੇ ਸੀਗੇ ਸਾਰੇ, ਸਾਰਾ ਭਰ ਗਿਆ ਪਾਣੀ ਬਾਈ। ਠੇਕੇ ਤੇ ਲਈ ਸੀ 80,000 ਨੂੰ, ਸਾਰੇ 'ਚ ਪਾਣੀ ਭਰ ਗਿਆ, ਸਾਰੀ ਕਣਕ ਡਿੱਗੀ ਸੀ, ਸਾਰੀਆਂ ਵੱਲਾਂ ਵੁੱਲਾਂ ਡੁੱਬ ਗਈਆਂ ਵਿੱਚ।
ਤੇ ਪਹਿਲਾਂ ਵੀ ਪਾਣੀ ਪੂਣੀ ਆਉਂਦਾ ਰਿਹਾ, ਟਾਈਮ ਨਾਲ ਲਾਉਂਦੇ ਰਹੇ ਹੋ ਕਿ ਨਹੀਂ ਇਸ ਚੋਂ?
ਨਹੀਂ ਨਹੀਂ ਵੀ, ਪਹਿਲਾਂ ਕਦੇ ਪਾਣੀ ਇੱਕ ਵਾਰੀ ਵੀ ਨਹੀਂ ਲਾਇਆ ਸੂਏ ਦਾ। ਰਾਤ ਆਇਆ ਪਾਣੀ ਫੁੱਲ ਜਮਾਂ ਭਰਿਆ ਆਉਂਦਾ ਸੀ ਸੂਆ, ਕੋਈ ਸਫਾਈ ਨਹੀਂ ਇਹਦੀ, ਤੇ ਵਿੱਚ ਇਹਦੇ ਗੰਦ ਆ ਪੂਰਾ ਭਰਿਆ, ਬੰਦ ਸੀਗਾ ਸੂਆ ਜਮਾਂ। ਤੇ ਇੱਥੇ ਆ ਕੇ ਜਾਮ ਹੋ ਕੇ ਇੱਥੇ ਟੁੱਟਿਆ ਸੂਆ ਇਹ ਤੁਹਾਡੇ ਸਾਹਮਣੇ।
ਤੇ ਕੋਈ ਮਹਿਕਮੇ ਵਾਲਾ ਕੋਈ ਆਇਆ ਕਿ ਨਹੀਂ?
ਮਹਿਕਮੇ ਵਾਲੇ ਆਏ ਸੀ, ਅਸੀਂ ਤਾਂ ਨੇ ਵੀ ਸਾਨੂੰ ਤਾਂ ਮੁਆਵਜ਼ਾ ਦੇਣ, ਜਿਹੜਾ ਬਣਦਾ ਸਾਡਾ ਨੁਕਸਾਨ ਹੋਇਆ, ਸਾਡਾ ਭਰਨ ਉਹ। ਮਹਿਕਮੇ ਵਾਲੇ ਵੀ ਵੇਖ ਕੇ ਗਏ ਆ, ਬਾਕੀ ਅਜੇ ਆਂਦੇ ਸੁਬਾਹ ਕਰਾਂਗੇ ਕੱਲ੍ਹ ਨੂੰ।
ਤੇ ਵੈਸੇ ਪੈਲੀ ਨੂੰ ਪਾਣੀ ਲੱਗਦਾ ਬਾਈ ਇਸ ਚੋਂ ਕਿ ਨਹੀਂ ਲੱਗਦਾਗਾ?
ਬਾਈ ਪੈਲੀ ਨੂੰ ਅਸੀਂ ਤਾਂ ਲਾਇਆ ਨਹੀਂ ਆ, ਸਾਲ ਹੋ ਗਿਆ, ਸਾਡੇ ਕੋਲ ਤਾਂ ਠੇਕੇ ਤੇ ਸੀ, ਸਾਡੇ ਕੋਲ ਤਾਂ ਪਾਣੀ ਕਦੇ ਆਇਆ ਨਹੀਂ ਸੂਏ ਦਾ।
ਸਾਲ ਹੋ ਗਿਆ, ਆਇਆ ਨਹੀਂ ਕਦੇ?
ਹਾਂ, ਸਾਲ ਹੋ ਗਿਆ, ਸਾਡੇ ਕੋਲ ਤਾਂ ਆਇਆ ਨਹੀਂ ਅੱਗੇ ਪਾਣੀ, ਤੇ ਰਾਤ ਆਇਆ ਪਾਣੀ ਇਹਦੇ ਚ ਬਾਈ।
ਤੇ ਓਵਰਫਲੋ ਹੋ ਕੇ ਟੁੱਟਿਆ ਸਾਰਾ, ਹੈ?
ਹਾਂ, ਓਵਰਫਲੋ ਹੋ ਕੇ ਬਾਈ, ਕੋਈ ਸਫਾਈ ਨਹੀਂ ਇਹਦੀ ਸੂਏ ਦੀ, ਗਾਹ ਬੰਦ ਆ ਜਮਾਂ ਸੂਆ। ਤੇ ਰਾਤ ਉਹਨਾਂ ਨੇ ਤੇਲ ਤੇ ਪਾਣੀ ਚਾਹੀਦਾ, ਰਾਤ ਛੱਡਤਾ ਉਹਨਾਂ ਨੇ। ਪਹਿਲਾਂ ਕੋਈ ਵੇਖਣ ਨਹੀਂ ਆਇਆ ਸੂਏ ਨੂੰ ਬਈ ਪਾਣੀ ਲੰਘਦਾ ਜਾਂ ਨਹੀਂ ਲੰਘਦਾ, ਕੋਈ ਕੁਛ ਨਹੀਂ, ਇਹਦਾ ਹੱਲ ਕੋਈ ਨਹੀਂ ਕੀਤਾ ਕੋਈ ਕਿਸੇ ਨੇ।
ਤੇ ਬਾਈ
ਪਹਿਲਾਂ ਵੀ ਲੀਕ ਹੁੰਦਾ, ਪਹਿਲਾਂ ਵੀ ਦੱਸਿਆ ਵੀ ਲੀਕ ਹੁੰਦਾ ਸੀ।
ਤੇ ਲੱਗਦਾ ਕਣਕ ਵੱਢੀ ਜਾਊਗੀ ਜਿਵੇਂ ਪਿਆ ਪਾਣੀ?
ਬਾਈ ਹੁਣ ਇਹ ਤੋਂ ਬਾਅਦ 10-15 ਦਿਨ ਤਾਂ ਹਜੇ ਇਹ ਵਾਹ ਚ ਮਸ਼ੀਨ ਨਹੀਂ ਚੱਲਣੀ, ਉਦੋਂ ਨੂੰ ਕਣਕ ਗਲ ਜਾਣੀ ਹੈ ਸਾਰੀ। ਹੁਣ ਪਾਣੀ ਭਰਿਆ ਪਿਆ ਵਿੱਚ।
ਨੁਕਸਾਨ ਹੋ ਜੂਗਾ।
ਗਲ ਜੂਗੀ ਇਹ ਬਾਈ।
ਤੇ ਪਾਣੀ ਫਿਰ ਤੁਸੀਂ ਆਪ ਹੀ ਕੱਢੀ ਜਾਂਦੇ ਬਈ ਲਾ ਕੇ
ਆਪ ਕੱਢੀ ਜਾਂਦੇ ਆ ਬਈ ਆਪ ਦਾ, ਜੇ ਕੋਈ ਹੱਲ ਹੁੰਦਾ ਤਾਂ ਆਪ ਅਸੀਂ ਮਾਰੀ ਜਾਂਦੇ ਮੱਥਾ ਹੁਣ ਬਈ ਤੇਰੇ ਸਾਹਮਣੇ ਆ।
ਤੇ ਕੋਈ ਨਹੀਂ ਆਇਆ ਹੈ ਨਾ?
ਮਾੜਾ ਮੋਟਾ ਵੇਖ ਕੇ ਮੁੜ ਗਏ ਬਾਈ ਲੀਡਰ, ਕੋਈ ਨਹੀਂ ਇੱਥੇ ਹੋਰ ਪਹੁੰਚਿਆ ਸਾਡੇ ਕੋਲ।